ਹੈਗੇ ਨਹੀਂ ਨੇ। ਤੇ ਜਿਹੜੀ ਚੀਜ਼ ਹੋਵੇ ਨਾ, ਉਹਨੂੰ ਸਾਧੋਗੇ ਕਿਵੇਂ? ਜਿਹੜੀ ਸਿਰਫ ਤੁਸੀਂ ਮਨ ਕਰਕੇ ਮੰਨੀ ਹੈ, ਹੈਗੀ ਨਹੀਂ ਹੈ, ਉਹਨੂੰ ਸਾਧੋਗੇ ਕਿਵੇਂ? ਸੱਪ ਜਿਹੜੇ ਨੇ ਨਾ, ਉਹ 60% ਸੱਪ ਜਿਹੜੇ ਧਰਤੀ ਦੇ ਨੇ, 60-70, ਉਹਨਾਂ 'ਚ ਜ਼ਹਿਰ ਨਹੀਂ ਹੈਗਾ, ਪਰ ਉਹ ਕਈ ਵਾਰ ਬੰਦੇ ਨੂੰ ਲੜ ਜਾਂਦਾ ਤੇ ਬੰਦਾ ਮਰ ਜਾਂਦਾ, ਕਿਉਂਕਿ ਉਹਨੂੰ ਡਰ ਪੈ ਗਿਆ ਕਿ ਮੈਨੂੰ ਜ਼ਹਿਰ ਚੜ੍ਹ ਗਿਆ। ਜ਼ਹਿਰ ਹੈਗਾ ਨਹੀਂ। ਹੁਣ ਜਿਹੜਾ ਜ਼ਹਿਰ ਹੈਗਾ ਨਹੀਂ ਹੈ, ਉਹ ਲਾਹਿਆ ਕਿੱਦਾਂ ਜਾਏਗਾ? ਫਿਰ ਉਹਦਾ ਜੋ ਵਿਸ਼ਵਾਸ ਹੈ, ਜੇ ਉਹਦਾ ਫਾਂਡਿਆਂ ਤੇ ਵਿਸ਼ਵਾਸ ਹੈ ਤੇ ਚਾਰ ਝਾੜੂ ਝੂੜੂ ਉਹਦੇ ਸਿਰ 'ਚ ਮਾਰੋ, ਉਹਨੂੰ ਲੱਗੇ ਲੱਥ ਗਿਆ ਬਸ। ਕੁਝ ਵੀ ਉਹਨੂੰ, ਕੁਝ ਵੀ ਨਾਟਕ ਕਰ ਦੋ ਜਿਹਦੇ 'ਚ ਉਹਦਾ ਭਰੋਸਾ ਹੈ, ਤੇ ਜਿਹੜਾ ਚੜ੍ਹਿਆ ਹੀ ਨਹੀਂ, ਉਹਦਾ ਡਰ ਹੀ ਹੈ, ਉਹ ਨਿਕਲ ਜਾਣਾ। ਉਹਦੇ ਡਰ ਕਰਕੇ ਉਹਨੂੰ ਹਾਰਟ ਅਟੈਕ ਆਉਣਾ ਹੈ ਨਾ, ਉਹਦਾ ਡਰ ਨਿਕਲ ਗਿਆ ਤੇ ਜ਼ਹਿਰ ਤੇ ਚੜ੍ਹਿਆ ਨਹੀਂ। ਇਹ ਜਿੰਨੀਆਂ ਵਾਸ਼ਨਾਵਾਂ ਨੇ, ਆਕਰਸ਼ਣ ਨੇ, ਅਸਲ 'ਚ ਹੈਗੇ ਨਹੀਂ, ਇਹ ਅਸੀਂ ਮੰਨੇ ਨੇ ਮਨ ਕਰਕੇ। ਤੇ ਜਦੋਂ ਮੰਨੇ ਨੇ, ਇਹਨਾਂ ਨੂੰ ਸਾਧਣ 'ਚ ਕਿੱਦਾਂ ਜਾਓਗੇ? ਅੱਛਾ, ਜਿਹੜੀ ਚੀਜ਼ ਤੁਸੀਂ ਮੰਨੀ ਹੋਵੇ, ਅਸਲ 'ਚ ਨਾ ਹੋਵੇ, ਤੁਸੀਂ ਸਿਰਫ ਚੇਤੇ ਕੀਤੀ ਹੋਵੇ, ਸੁਣ ਸੁਣ ਕੇ, ਦੇਖ ਦੇਖ ਕੇ, ਪੜ੍ਹ ਪੜ੍ਹ ਕੇ, ਹੈ ਨਾ? ਜੇ ਉਹਨੂੰ ਥੋੜ੍ਹੀ ਦੇਰ ਲਈ ਉਹਨੂੰ ਵਕਫਾ ਦੇ ਦਿਓ, ਉਹਦੇ ਬਾਰੇ ਚਿੰਤਨ ਨਾ ਉਹਦਾ ਕਰੋ। ਤੁਸੀਂ ਕਈ ਚੀਜ਼ਾਂ ਜਿਹੜੀਆਂ ਚਿੰਤਨ ਚੋਂ ਬਾਹਰ ਕਰਤੀਆਂ, ਬਾਅਦ ਚੋਂ ਬਚਦੀਆਂ ਉੱਥੇ? ਜਦੋਂ ਤੁਸੀਂ ਆਪਣੇ ਚਿੰਤਨ ਚੋਂ ਬਾਹਰ ਕੱਢ ਦਿੰਦੇ ਹੋ, ਆਪਣੇ ਆਪ ਬਾਹਰ ਨਿਕਲ ਜਾਂਦੀਆਂ, ਕਿਉਂਕਿ ਹੈਗੀਆਂ ਹੀ ਨਹੀਂ ਉੱਥੇ, ਤੁਸੀਂ ਮੰਨੀਆਂ। ਦੂਸਰੀ ਬਾਤ, ਆਕਰਸ਼ਣ ਜਿਹੜਾ ਹੈ ਉਹ ਸਿਰਫ ਮੇਰਾ ਭਰਮ ਹੈ, ਮੈਂ ਮੰਨਿਆ ਹੈ, ਮੈਂ ਮਾਣ ਰਿਹਾ ਹੈ, ਉਹਦੇ ਤੇ ਥੋੜ੍ਹਾ ਜਿਹਾ ਵਰਕ ਕੀਤਾ ਜਾ ਸਕਦਾ ਕਿ ਮੈਂ ਕਿੱਦਾਂ ਮਾਣ ਰਿਹਾ ਇਹਨੂੰ, ਮੈਂ ਕਿੱਦਾਂ ਮੰਨ ਕੇ ਬੈਠਾ, ਇਹ ਹੈਗਾ ਕੁਝ ਨਹੀਂ। ਪਰ ਉਹਦੇ ਤੇ ਬਹੁਤਾ ਜ਼ਿਆਦਾ ਨਹੀਂ ਕਰਨਾ। ਆਕਰਸ਼ਣ ਦੇ ਜਿੰਨੇ ਵੀ ਅਭਿਆਸ ਨੇ, ਇਹ ਸਾਰਾ ਦਿਨ 'ਚ 20-25 ਮਿੰਟ ਤੋਂ ਵੱਧ ਨਹੀਂ ਕਰਨੇ ਹੁੰਦੇ, ਕਿਉਂਕਿ ਮਨੁੱਖ ਦਾ ਸੁਭਾਅ ਹੈ, ਕਿਉਂਕਿ ਇਹਦਾ ਆਕਰਸ਼ਣ ਬਣਦਾ ਹੀ ਤਾਂ ਇਹ ਉਹ 'ਚੋਂ ਰਸ ਲੈਂਦਾ, ਤੇ ਇਹ ਉਹਦਾ ਜਿਹੜਾ ਹੈ ਉਹਦਾ ਅਭਿਆਸ ਕਰਦਾ ਵੀ ਇਹਨੇ ਰਸ ਲੈ ਲੈਣਾ, ਇਹਨੇ ਰਸ 'ਚ ਚਲੇ ਜਾਣਾ। ਇਹ ਕਰਕੇ ਬਹੁਤਾ ਚਿਰ ਇਹਦਾ ਕਰਨਾ ਨਹੀਂ ਅੱਗੇ ਅਭਿਆਸ। ਨਾਲੇ ਜਿੰਨਾ ਜ਼ਿਆਦਾ ਤੁਸੀਂ ਇਹਦਾ ਚਿੰਤਨ ਕਰੋਗੇ, ਓਨਾ ਜ਼ਿਆਦਾ ਇਹ ਦ੍ਰਿੜ ਹੋਣਾ। ਹੁਣ ਆਪ ਜੀ ਦੀ ਇੱਕ ਸੋਚ ਹੈ ਜਿਹੜੀ ਤੁਸੀਂ ਮੰਨੀ ਹੈ ਕਿ ਜਿੱਦਾਂ ਤੁਸੀਂ ਮੰਨਿਆ ਹੈ ਕਿ ਮੈਨੂੰ ਸਾਰੇ ਜਣੇ ਕਹਿਣ ਕਿ ਭਾਜੀ ਤੁਸੀਂ ਬੜੇ ਚੰਗੇ ਜੇ, ਸਾਨੂੰ ਬੜਾ ਮਜ਼ਾ ਆਉਂਦਾ, ਕੋਈ ਸਿਫਤ ਕਰ ਦਵੇ ਸਹੀ ਤੇ ਇੰਨਾ ਚੰਗਾ ਲੱਗਦਾ ਵੀ ਕਿਆ ਬਾਤ, ਜੀ ਕਰਦਾ ਜਾਇਦਾਦ ਉਹਦੇ ਨਾਂ ਲਵਾ ਦਈਏ। ਅੱਛਾ, ਧਿਆਨ ਨਾਲ ਵੇਖੋ, ਇਹਦੇ ਨਾਲ ਹੋ ਕੀ ਜਾਂਦਾ?
ਕੁਝ ਮਿਲਿਆ ਤੇ ਹੈ ਨਹੀਂ। ਉਹੀ ਬੰਦਾ ਥੋੜੇ ਦਿਨਾਂ ਬਾਅਦ ਕਹਿਣਾ ਨਹੀਂ ਬੜਾ ਬੰਦਾ, ਹੋ ਸਕਦਾ ਤੁਹਾਡੇ ਮਾੜਾ ਜਿਹਾ ਪਰੇ ਮੁੜਨ ਤੋਂ ਬਾਅਦ ਹੀ ਕਹਿ ਦੇ ਕਿ ਇਹ ਇਦਾਂ ਹੀ, ਪਰ ਉਹ 'ਚ ਰਸ ਕਾਹਦਾ ਇਹੋ ਜਿਹਾ? ਕੋਈ ਆਪ ਜੀ ਨੂੰ ਕਹਿ ਦੇ ਬੜਾ ਚੰਗਾ ਹੈ, ਬੜਾ ਏਦਾਂ ਹੈ। ਅੱਛਾ, ਫਿਰ ਤੁਸੀਂ ਉਹਦੀ ਗੱਲ ਚੇਤੇ ਕਰ ਲੈਂਦੇ, ਫਿਰ ਤੁਸੀਂ ਜਾ ਕੇ ਇੱਕ ਘਰ ਵਾਲੀ ਨੂੰ ਦੱਸਦੇ ਕਿ ਮੈਂ ਉੱਥੇ ਕਿਹਾ ਬੰਦਾ ਮਿਲਿਆ, ਕਹਿੰਦਾ ਸੀ ਉਹ ਤੂੰ ਬੜਾ ਚੰਗਾ। ਤੇ ਘਰ ਵਾਲੀ ਭਾਵੇਂ ਅੱਗੋਂ ਸੋਚਣੀ ਪਤਾ ਮੈਨੂੰ ਜਿੰਨਾ ਕੁ ਚੰਗਾ। ਫਿਰ ਤੁਸੀਂ ਕੋਈ ਮਹਿਫਲ ਲੱਭ ਲੈਂਦੇ, ਉੱਥੇ ਵੀ ਉਹ ਜ਼ਿਕਰ ਕਰਦੇ ਕਿ ਉਹ ਫਲਾਣਾ ਬੰਦਾ ਮਿਲਿਆ, ਉਹ ਕਹਿੰਦਾ ਸੀ ਤੂੰ ਬੜਾ ਚੰਗਾ। ਕਿਸੇ ਨਾ ਕਿਸੇ ਤਰੀਕੇ ਨਾਲ ਦੱਸਦੇ ਵੀ ਕਿਤੇ। ਅੱਛਾ, ਤੁਹਾਨੂੰ ਪਤਾ ਹੁੰਦਾ ਹੈ ਕਿ ਤੁਹਾਡਾ ਹੰਕਾਰ ਹੈ, ਪਰ ਤੁਸੀਂ ਜੋੜ ਤੋੜ ਲੱਭ ਲੈਂਦੇ ਆ ਵੀ ਮੇਰਾ ਹੰਕਾਰ ਵੀ ਨਾ ਪ੍ਰਗਟ ਹੋਵੇ ਤੇ ਨਾ ਸਾਰਿਆਂ ਨੂੰ ਪਤਾ ਲੱਗ ਜੇ ਕਿ ਮੈਂ ਚੰਗਾ ਬੜਾ ਚੰਗਾ। ਕਰਦੇ ਨੇ, ਹੁੰਦਾ ਕੁਝ ਨਹੀਂ, ਮੰਨਿਆ ਹੈ ਨਾ। ਜਦੋਂ ਤੁਸੀਂ ਇਹਨੂੰ ਜਾਣੋਗੇ, ਜਦੋਂ ਤੁਸੀਂ ਇਹਦਾ ਥੋੜਾ ਜਿਹਾ ਜਿਹੜਾ ਹੈ ਇਹਨੂੰ ਖੋਜੋਗੇ ਕਿ ਮੈਂ ਕਰਨ ਕੀ ਰਿਹਾ ਹੈ, ਤੇ ਆਪ ਜੀ ਨੂੰ ਪਤਾ ਲੱਗੇਗਾ ਕਿ ਕੁਝ ਵੀ ਨਹੀਂ ਹੈਗਾ। ਆ ਵੇਖੋ, ਏਦਾਂ ਹੀ ਲੱਗ ਜਾਂਦਾ। ਆਪ ਜੀ ਪੰਜਾਬ ਤੋਂ ਆਏ, ਪ੍ਰਸ਼ਾਦੇ ਛਕਣ ਵਾਲੇ ਜਿਹੜੀਆਂ ਫੌਜਾਂ ਨੇ ਨਾ, ਜਿਨ੍ਹਾਂ ਦੀ ਲੰਗਰ ਦੀ ਦਾਲ ਫੇਵਰੇਟ ਰਹੀ ਸ਼ੁਰੂ ਤੋਂ, ਉਹਨਾਂ ਨੇ ਜਦੋਂ ਪਹਿਲੀ ਵਾਰ ਪੀਜ਼ਾ ਛਕਿਆ ਹੋਊਗਾ ਨਾ, ਉਲਟੀ ਆਉਣ ਪਈ ਹੋਣੀ ਉਹਨਾਂ ਨੂੰ। ਕਿਤੇ ਨਾ ਕਿਤੇ ਨਾ ਏਦਾਂ ਹੋਇਆ ਕਿ ਜਦੋਂ ਪਹਿਲੀ ਵਾਰ ਪੀਜ਼ਾ ਛਕਿਆ ਉਲਟੀ ਕਰਨ ਪਏ।
ਸਾਨੂੰ ਤਾਂ ਅਸਲੀ ਚ ਆ ਗਈ। ਸਾਨੂੰ ਤਾਂ ਅਸਲੀ ਚ ਆ ਗਈ ਜੀ।
ਸੱਚੀ ਆ ਗਈ ਹੈ ਨਾ? ਅੱਛਾ, ਹੁਣ ਕੀ ਹੋਇਆ? ਹੁਣ ਪੀਜ਼ਾ ਕਿਉਂ ਸਵਾਦ ਲੱਗਦਾ?
ਹੁਣ ਪਤਾ ਹੁੰਦਾ ਵੀ ਰੋਟੀ ਤਾਂ ਬਣਨੀ ਨਹੀਂ, ਖਾਣਾ ਤਾਂ ਪੈਣਾ।
ਇਹ ਵੀ ਗੱਲ ਠੀਕ ਹੈ। ਵੈਸੇ ਰੋਟੀ ਕਿਉਂ ਨਹੀਂ ਬਣਨੀ?
ਕਿਉਂ ਵੀ ਪੀਜ਼ਾ ਲੈ ਆਂਦਾ ਹੁਣ।
ਅੱਛਾ, ਮਜਬੂਰੀ 'ਚ ਖਾਂਦੇ ਆ, ਸਵਾਦ ਨਹੀਂ ਲੱਗਦਾ ਉਹਦਾ।
ਹਾਂਜੀ। ਨਹੀਂ, ਉਹ ਖਾ ਵੀ ਲਈਏ ਸਵਾਦ ਵਾਲਾ, ਫੇਰ ਢਿੱਡ ਚ ਪਾ ਜਾਂਦਾ, ਫੇਰ ਇਹ ਚੱਕਰ ਚ ਪਈ।
ਚਲੋ, ਜਦੋਂ ਵੀ ਪੀਜ਼ਾ ਹੋਵੇ ਇਹਨੂੰ ਨਹੀਂ ਦੇਣਾ ਹੁਣ।
ਘਰਦਿਆਂ ਨੂੰ ਵੀ ਲਾਈਵ ਕਰਕੇ ਭੇਜ ਦਿਓ।
ਇਹਨੂੰ ਨਾ ਸਵੇਰੇ ਰੋਟੀ, ਦੁਪਹਿਰੇ ਰੋਟੀ, ਸ਼ਾਮੀ ਰੋਟੀ, ਤਿੰਨੇ ਟਾਈਮ।
7 ਵਜੇ ਵਧੀਆ।
7 ਵਜੇ ਨੂੰ ਅੱਜ ਹੀ ਕਹਿੰਦਾ ਨਾ।
ਨਜ਼ਾਰੇ।
ਕੀ ਹੋਇਆ ਇਹੋ ਜਿਹਾ ਕਿ ਜਿਹੜਾ ਖਾ ਕੇ ਸਾਨੂੰ ਉਲਟੀ ਆਉਣ ਪੈਂਦੀ ਸੀ, ਬੈਡ ਐਕਸਪੀਰੀਅੰਸ ਸੀ, ਉਹਦੇ ਬਾਵਜੂਦ ਲੋਕ ਸਾਰੇ ਕਹੀ ਗਏ ਜਿੰਨੇ ਲੱਗ ਗਏ ਨਹੀਂ ਨਹੀਂ ਬੜਾ ਸਵਾਦ ਜੇ, ਬੜਾ ਵਧੀਆ, ਤੇ ਅਸੀਂ ਵਾਰ-ਵਾਰ ਟਰਾਈ ਕਰਦੇ ਗਏ ਤੇ ਅੱਜ ਉਹ ਬਹੁਤ ਸਵਾਦ ਲੱਗਦਾ।
ਇੱਦਾਂ ਹੀ ਅਸੀਂ ਮੰਨਿਆ ਹੀ ਹੈ ਸਾਰਾ ਕੁਝ।
ਆਪਾਂ ਲੋੜ ਵੀ ਕਹਿ ਸਕਦੇ ਹਾਂ ਜੀ ਆਪਣੀ।
ਹਾਂਜੀ।
ਲੋੜ ਵੀ ਕਹਿ ਸਕਦੇ ਹਾਂ, ਜਦ ਬੰਦਾ ਭੁੱਖਾ ਮਰਦਾ, ਉਤੋਂ ਰੋਟੀ ਨਹੀਂ ਹੈਗੀ, ਪੀਜ਼ਾ ਤਾਂ ਫਿਰ ਉਹਨੇ ਰੋਟੀ ਤਾਂ ਖਾਣੀ ਹੈ।
ਹਾਂਜੀ, ਨਹੀਂ ਵੇਖੋ, ਲੋੜ ਮੁਤਾਬਕ ਤੇ ਸਵਾਦ ਦੋ ਅਲੱਗ-ਅਲੱਗ ਚੀਜ਼ਾਂ ਨੇ। ਮਨ ਦੇ ਮੰਨੇ ਹੋਏ ਸਵਾਦ ਮੁਤਾਬਕ ਖਾਣਾ ਤੇ ਲੋੜ ਮੁਤਾਬਕ ਖਾਣਾ, ਇਹ ਦੋ ਅਲੱਗ-ਅਲੱਗ ਬਾਤਾਂ ਨੇ। ਆਪ ਜੀ ਨੂੰ ਠੰਡ ਏ, ਜੈਕਟ ਦੀ ਲੋੜ ਏ,
ਬਿਲਕੁਲ।
ਲੋੜ ਕਰਕੇ ਤੇ ਅਸੀਂ ਕਰਨਾ ਹੀ ਹੈ। ਲੋੜ ਕਰਕੇ ਹੀ ਤੇ ਕਿਰਤ ਬਣੀ ਹੈ, ਲੋੜ ਕਰਕੇ ਹੀ ਤੇ ਮਹਾਰਾਜ ਜੀ ਫਸਲਾਂ ਉਗਾਉਂਦੇ ਨੇ, ਲੋੜ ਕਰਕੇ ਹੀ ਤੇ ਸਾਰੇ ਪ੍ਰਸ਼ਾਦੇ ਸਾਰਾ ਕੁਝ ਚੱਲ ਰਿਹਾ। ਲੋੜ ਦੀ ਬਾਤ ਨਹੀਂ ਕਰ ਰਹੇ। ਜਿਹੜਾ ਮਹਾਰਾਜ ਜੀ ਕਹਿੰਦੇ ਨੇ ਬਾਬਾ ਹੋਰ ਖਾਣਾ ਖੁਸ਼ੀ ਕਵਾਰ, ਬਾਬਾ ਹੋਰ ਚੜ੍ਹਨਾ ਖੁਸ਼ੀ ਕਵਾਰ, ਉਹਦੀ ਬਾਤ ਕਰਦੇ ਜਿਹੜਾ ਅਸੀਂ ਲੋੜ ਤੋਂ ਪਰੇ ਜਾ ਕੇ ਕਰ ਰਹੇ। ਇਹ ਸਾਰੇ ਆਕਰਸ਼ਣ, ਸਾਰੀਆਂ ਚੀਜ਼ਾਂ ਹੀ ਇੱਦਾਂ ਹੀ ਮੰਨੀਆਂ ਨੇ। ਇਹਨਾਂ ਤੇ ਬਸ ਇਹਨਾਂ ਨੂੰ ਥੋੜ੍ਹਾ ਜਿਹਾ ਖੋਜਿਆ ਕਰੋ ਕਿਵੇਂ ਮੰਨੀਆਂ ਨੇ। ਤੇ ਜਿਉਂ-ਜਿਉਂ ਥੋੜ੍ਹਾ ਜਿਹਾ ਖੋਜ ਕੇ ਬਾਕੀ ਮਹਾਰਾਜ ਜੀ ਦੇ ਰੰਗ ਖੋਜੋਗੇ, ਜਿਹਦੇ ਦਿਨ ਆਪ ਜੀ ਨੂੰ ਮਹਾਰਾਜ ਜੀ ਦੇ ਇਹ ਰੰਗ ਜਿਹੜੇ ਨੇ ਸਮਝ ਆ ਗਏ ਵੀ ਉਹਨੇ ਤੇ ਹਰ ਇੱਕ ਚੀਜ਼ ਰਸ ਵਾਲੀ ਬਣਾਈ ਹੈ, ਬੇਰਸਾ ਉਹਨੇ ਕੁਝ ਬਣਾਇਆ ਹੀ ਨਹੀਂ। ਉਸ ਦਿਨ ਫਿਰ ਆਪ ਜੀ ਕੁਝ ਰਸਾਂ ਤੇ ਅਟਕੇ ਨਹੀਂ ਰਹਿੰਦੇ, ਫਿਰ ਤੁਸੀਂ ਸਭ ਕੁਝ ਹੀ ਬੜੇ ਰਸ ਨਾਲ ਖਾਂਦੇ, ਸਭ ਕੁਝ ਬੜੀ ਰੰਗ ਨਾਲ ਖਾਂਦੇ। ਉਸ ਦਿਨ ਆਪ ਜੀ ਦੀ ਜਿਹੜੀ ਇਹ ਚੋਣ ਨਹੀਂ ਆਉਂਦੀ, ਉਸ ਦਿਨ ਜੋ ਮਿਲੇ ਸਭ ਸੱਤ ਹੁੰਦਾ।